ਕੰਦੀ 1 ਕਿਰ ਨੂੰ ਜਿਹੜੀ ਅੱਜ ਆਪਾਂ ਕਾਨਫਰੰਸ ਕਰ ਰਹੇ ਆਂ ਕਿ ਜੋ ਜੋਤ ਨਸ਼ਿਆਂ ਦੇ ਵਿਰੋਧ ਜਿਹੜੀ ਡਰਾਈਵ ਚਲਾਈ ਹੋਈ ਆ ਉਹਦੇ ਵਿੱਚ ਸਬ-ਡਿਵੀਜ਼ਨ ਜਿਹੜੀ ਆ ਰੂਲਰ ਵੱਲੋਂ ਸ਼੍ਰੀ ਨਰਿੰਦਰ ਸਿੰਘ ਵਿਐਸਪੀ ਦੇ ਨਾਮ ਹੇ ਮਿਤੀ 1 4 25 ਨੂੰ ਐਸਆਈ ਦਜੀਤਾ ਦਜੀਤ ਸਿੰਘ ਸੇਲ ਜਿਹੜੇ ਪੋਰਟਸ ਪਾਰਟੀ ਵੱਲੋਂ ਡੱਲੇਵਾਲ ਮੋੜ ਤੇ ਜਿਹੜਾ ਨਾਕਾ ਲਾਇਆ ਹੋਇਆ ਸੀ ਉਹਦੇ ਵਿੱਚ ਜਿਹੜੇ ਆ ਪਰਮਜੀਤ ਸਿੰਘ ਸਨੋਖਵਾਲ ਸਿੰਘ ਵਾਸੀ ਬਲਾਦਗਰ ਮਾਲਟਾਣ ਅਤੇ ਸਾਦਿਕ ਮੁਹੰਮਦ ਉਸ ਅੰਡਰ ਸਨ ਆਫ ਤਾਲ ਮੁਹੰਮਦ ਬਾਸੀਪਿੰਡ ਸਤੌਲ ਖਾਨਾ ਹਰਿਆਣਾ ਨੂੰ ਜਿਹੜਾ ਉਹਨਾਂ ਨੂੰ ਨਸ਼ੀਲੇ ਪਦਾਰਥਾਂ ਦੇ ਜਿਹੜਾ ਕਾਬੂ ਕੀਤਾ ਆ ਅ ਜਿਨ੍ਹਾਂ ਪਾਸੋਂ 56 ਗ੍ਰਾਮ ਜਿਹੜਾ ਨਸ਼ੀਲਾ ਪਦਾਰਥ ਬਰਾਮਦ ਹੋਇਆ ਜਿਹੜੇ ਲੜੀ ਦੇ ਤਹਿਤ ਜਿਹੜਾ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 43 ਮਿਤੀ 1/4/25 ਅੰਡਰ ਸੈਕਸ਼ਨ 22 ਕਾਰਟ 85 ਪੀਐਸ ਹਰਿਆਣਾ ਰਿਕਾਰਡ ਕੀਤਾ ਗਿਆ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਇਹਨਾਂ ਦੀ ਜਿਹੜੀ ਕੋਸ਼ਿਸ਼ ਦੇ ਵਿੱਚ ਜਿਹੜਾ ਇਹ ਚੀਜ਼ ਆਈ ਹੈਗੀ ਆ ਕਿ ਇਹਨਾਂ ਵੱਲੋਂ ਨਸ਼ੇ ਦੀ ਲੋਰ ਜਾਂ ਨਸ਼ੇ ਦੀ ਪੂਰਤੀ ਕਰਨ ਲਈ ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਵਕ ਵਕ ਹੋਰ ਵੀ ਵਾਰਦਾਤਾ ਕੀਤੀਆਂ ਇਹਨਾਂ ਕੋਲ ਜਿਹੜਾ ਖਡਾਉਣਾ ਨਮਾ ਪਿਸਤੌਲ ਜਿਹਦੇ ਵਿੱਚੋਂ ਵਗੈਰਾ ਅੱਗ ਵਗੈਰਾ ਨਿਕਲਦੀ ਹੈਗੀ ਆ ਉਹ ਜਿਹੜੀ ਲੇਬਰ ਸ਼ਾਮ ਨੂੰ ਆਪਣੀ ਜਿਹੜੀ ਆ ਛੁੱਟੀ ਕਰਕੇ ਨਿਕਲਦੀ ਹੈ ਜਾਂ ਸਵੇਰ ਨੂੰ ਜਿਹੜੀ ਲੇਬਰ ਦਾ ਆਫ ਹੁੰਦਾ ਆ ਉਹਨਾਂ ਨੂੰ ਇਹੋ ਜਿਹੇ ਨਿਸ਼ਾਨਾ ਬਣਾਉਂਦੇ ਸਨ ਇਹਨਾਂ ਨੇ ਜਿਹੜਾ ਇੱਕ ਪਹਿਲੋਂ ਜਿਹੜਾ ਸਵਿੱਤਰੀ ਫੈਕਟਰੀ ਜਿਹੜੀ ਆ ਫੈਕਟਰੀ ਆ ਉੱਥੋਂ ਐਕਟਵਾਸਰ ਸਕੂਟਰ ਪਾਸੋਂ ਜਿਹੜਾ ਇਹਨਾਂ ਨੇ 13000 ਰੁਪਇਆ ਹੋਇਆ ਇਸੇ ਤਰ੍ਹਾਂ ਇਹਨਾਂ ਨੇ ਗਾਹਾਂ ਜਿਹੜਾ ਕਰਦੇ ਹੋਏ ਇਹਨਾਂ ਨੇ ਪੀਕਵਾਲ ਨਹਿਰ ਦੇ ਉੱਤੇ ਜਿਹੜਾ ਪ੍ਰਵਾਸੀ ਮਜ਼ਦੂਰ ਪਾਸੋਂ ਜਿਹੜਾ ਉਹਦੇ ਲੁੱਟ ਕੀਤੀ ਹੈਗੀ ਆ ਇਹਨਾਂ ਦੇ ਖਿਲਾਫ ਜਿਹੜਾ ਉਹਨਾਂ ਦੀ ਪੁੱਛਗਿੱਛ ਕਰਕੇ ਆਇਡੈਂਟੀਫਿਕੇਸ਼ਨ ਤਰਾਫ ਹੀ ਉਹਨਾਂ ਨੂੰ ਨਿਲਾਜਮਾ ਨੂੰ ਕਰਦੇ ਇਹਨਾਂ ਦੇ ਤਹਿਤ ਇੱਕ ਬਖਸਰਾ ਮਕਦਮਾ ਨੰਬਰ 45 ਜਿਹੜਾ 253094 VN ਅਸਤੇ ਦਰਜ ਕੀਤਾ ਗਿਆ ਤੇ ਇਹਨਾਂ ਪਾਸੋਂ ਅੱਜ ਵੀ ਜਿਹੜਾ ਇਹਨਾਂ ਦਾ ਪੋਰਸ ਮਾਨ ਲਿਆ ਆ ਜਿਹੜਾ ਸਾਦਿਕ ਉਸ ਤੋਂ ਮੁਹੰਮਦ ਇਹਦੇ ਕੋਲ ਪਹਿਲਾਂ ਵੀ 5 ਕੇਸ ਦਰਜ ਹੈ ਮੁਕੇਸ਼ ਕੁਮਾਰ ਜਿਹੜਾ ਇਹਦੇ ਖਲਾਫ ਵੀ ਜਿਹੜਾ ਪਹਿਲਾਂ ਚੋਰੀ ਦਾ ਦਰਜ ਹੈਗਾ ਇਹਨਾਂ ਦੀ ਪੁਸ਼ਟੀ ਗਸ਼ਤ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਆ ਕਿ ਜਿਹੜਾ ਇਹਨਾਂ ਨਾਲ ਇੱਕ ਤੀਜਾ ਸਾਥੀ ਸੀ ਸਰਵਜੀਤ ਵਾਸੀ ਪਿੰਡ ਕਾਂਟੀਆ ਹਰਿਆਣਾ ਉਹਦੇ ਖਲਾਫ ਵੀ ਇੱਕ ਜਿਹੜਾ ਚੋਰੀ ਦਾ ਪਰਚਾ ਦਰਜ ਹੈਗਾ ਇਹ ਨਸ਼ਾ ਕਰਨ ਦੀ ਪੂਰਤੀ ਲਈ ਜਾਂ ਨਸ਼ੇ ਦੀ ਜਿਹੜੀ ਲੋ ਦੇ ਵਿੱਚ ਜਿਹੜੀਆਂ ਇਹ ਪ੍ਰਵਾਸੀ ਮਜ਼ਦੂਰਾਂ ਨੂੰ ਸ਼ਰਨਾ ਬਣਾਉਂਦੇ ਸੀ ਇਹ ਬੰਦੇ ਜਿਹੜੇ ਹੈਗੇ ਆ ਲਗਾਤਾਰ ਜਿਹੜਾ ਸਾਨੂੰ ਇਹਨਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਆ ਸੰਭ ਇਹਨਾਂ ਦੇ ਅਸੀਂ ਟਰੈਪ ਵਗੈਰਾ ਲਗਾਇਆ ਹੋਇਆ ਸੀਗਾ ਇਹਨਾਂ ਨੂੰ ਅਸੀਂ ਉਸ ਤਰੀਕ ਨੂੰ ਗ੍ਰੈਬਸਟ ਕਰਕੇ ਇਹਨਾਂ ਦੇ ਪਾਸੋਂ ਇੱਕ ਨਕਲੀ ਪਿਸਤੌਲ ਗਡਾਸੀ ਬਾਰਦਾਤ ਵਿੱਚ ਕਮੋਸ਼ਕ ਜੋ ਵਰਜੇ ਸੰਭ ਉਹ ਗ੍ਰਾਂਭਧ ਕੀਤਾ ਹੈਗਾ ਆ ਤੇ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਹੈ ਇਸੇ ਲੜੀ ਦੇ ਤਹਿਤ ਜਿਹੜਾ ਅੱਗੇ ਦੂਸਰੇ ਦੇ ਵਿੱਚ ਜਿਹੜਾ ਆ ਇਸੇ ਤਰ੍ਹਾਂ ਬੋਲਵਾਰ ਜਿਹੜਾ ਸਾਊਂਡ ਡਿਵੀਜ਼ਨ ਜਿਹੜੀ ਆ ਬੋਲਵਾਰ ਠਾਣੇ ਵੱਲੋਂ ਇੱਕ 17325 ਨੂੰ ਜਿਹੜਾ ਜਸ਼ਨਦੀਪ ਸਿੰਘ ਠਾਕੜ ਰਜਿੰਦਰ ਸਿੰਘ ਪਾਸੋਂ ਜਿਹੜਾ ਨਸ਼ੀਲਾ ਪਾਊਡਰ ਮੋਲਸ ਪਾਰਟੀਕਲ ਗ੍ਰਾਹਮ ਕੀਤਾ ਜਦੋਂ ਇਹਨਾਂ ਦੀ ਪੁਛਗੈਸ ਜਿਹੜੀ ਕੀਤੀ ਹੈਗੀ ਆ ਤੇ ਇਹਨਾਂ ਨੂੰ ਵੀ ਕਾਫੀ ਜਿਹੜੀਆਂ ਵਾਰਦਾਤਾਂ ਉਹਦੇ ਵਿੱਚ ਏਰੀਆ ਦੇ ਵਿੱਚ ਕੀਤੀਆਂ ਜਿਨ੍ਹਾਂ ਖਿਲਾਫ ਵੀ ਇੱਕ ਵੱਖਰਾ ਮਕਦਮਾ ਦਰਜ ਕਰਕੇ ਕੀਤਾ 31 17 3 25 22 85 ਦੇ ਤੇ ਤਹਿ ਕੇ ਜਦੋਂ ਇਹਦੇ ਫਾਰਵਰਡ ਬੈਕਵਰਡ ਲਿੰਕ ਰਿਪੋਰਟ ਕੀਤੇ ਗਏ ਤੇ ਇਹਨਾਂ ਦਾ ਇੱਕ ਹੋਰ ਸਾਥੀ ਜਿਹੜਾ ਇਹਦੇ ਵਿੱਚ ਨਾਮ ਜੋੜ ਦਿੰਦਾ ਕੀਤਾ ਗਿਆ ਹੈਗਾ ਇਹਨਾਂ ਪਾਸੋਂ ਪੁਛਗੈਸ ਦੇ ਉੱਤੇ ਤਿੰਨ ਜਿਹੜੇ ਹੈਗੇ ਆ ਪਿਸਟਲ ਬਰਾਮਦ ਕੀਤੀ ਹੈ ਜਿਹੜੇ 30 ਬੋਰ ਦੇ ਜਿਹੜੇ ਬੇਡ ਇਨ ਇਟਲੀ ਦੇ ਬਣੇ ਹੋਏ ਸੀ ਤੇ ਸਮੇਤ ਮੈਗਜ਼ੀਨ ਜਿਹੜਾ ਅਸੀਂ ਇਹਨਾਂ ਦਾ ਬRAND ਕੀਤਾ ਆ ਇਸੇ ਲੜੀ ਦੇ ਤਹਿਤ ਜਿਹੜਾ ਮਾਲਟਾ ਉਹਨਾਂ ਜਿਹੜਾ ਸ਼ਿਆਪੂਰ ਵੀ ਕੀਤਾ ਜਿਹੜਾ ਇੱਕ ਮੁਕੱਦਮਾ ਹੋਰ 260 ਨਸ਼ੀਲੇ ਗਰਮ ਤਾਮੀਨ ਕਲਾਬ ਜਿਹੜਾ ਦਰਜ ਕੀਤਾ ਗਿਆ ਹੈਗਾ ਇਹ ਲਗਾਤਾਰ ਜਿਹੜੀ ਸਾਡੀ ਮੁਹਿੰਮਾਂ ਨਸ਼ਿਆਂ ਦੇ ਖਿਲਾਫ ਜਿਹੜੀ ਆ ਲਗਾਤਾਰ ਜਾਰੀ ਰਹੂਗੀ ਨਸ਼ਿਆਂ ਵਾਲੇ ਵਿਅਕਤੀ ਹੀ ਮੁੜ ਕੇ ਲੁੱਟਾਂ ਖੋਹ ਨੂੰ ਜਿਹੜਾ ਅਜਾਮ ਜਿਹੜਾ ਦਿੱਤੇ ਹੈਗੇ ਆ ਇਸ ਲੜੀ ਦਾ ਜਿਹੜਾ ਸਬਡਿਵੀਜ਼ਨ ਦੇ ਵਿੱਚ ਅਸੀਂ ਜਿਹੜਾ ਕਾਫੀ ਜਿਹੜੇ ਬੰਦੇ ਹਰਿਆਣਾ ਗੋਲੋਵਾਲ ਮਾਲਟਾਉਨਸ ਆਪ ਰਿਵੀਜ਼ਨ ਤੇ ਪੂਰੇ ਸ਼ਿਹਾਪੁਰ ਦੇ ਡਿਸਟ੍ਰਿਕਟ ਵਿੱਚ ਫੜ ਕੇ ਐਨਡੀ ਦੇ ਬੰਦਿਆਂ ਦੇ ਵਿੱਚ ਅਸੀਂ ਜਿਹੜਾ ਲਗਾਤਾਰ ਉਹਦੀ ਕੋਸ਼ਿਸ਼ ਕਰਕੇ ਇਹੀ ਬੰਦੇ ਮਾਰਦਾਨਾਂ ਦੇ ਵਿੱਚ ਜਿਹੜਾ ਸਾਰਾ ਦੂਜਿਆਂ ਲੁੱਟ ਖੋਹਦੀਆਂ ਵੀ ਕਰਦੇ ਹੈਗੇ ਆ ਹੁਣ ਤੱਕ ਤਕਰੀਬਨ ਅਸੀਂ ਤਕਰੀਬਨ 246 ਦੇ ਬੰਦੇ ਜਿਹੜੇ ਆ ਐਨਡੀ ਦੇ ਵਿੱਚ ਜਿਹੜੇ ਦਰਜ ਕਰ ਦਿੱਤੇ ਔਰ ਬਕਰੇ ਮੁਕਾਦਮੇ ਜਿਹੜੀ ਨਾਲ ਲੁੱਟਾਂ ਖੋਹ ਕੀਤੀਆਂ ਸਾਡੀਆਂ ਕਾਫੀ ਕੇਸ ਹੋ ਗਏ ਸਰ ਕਿੰਨੇ ਟੋਟਲ ਬੰਦੇ ਸਨ ਜਿਹੜੇ ਇਹ ਕਰਦੇ ਇਹਦੇ ਵਿੱਚ ਜਿਹੜੇ ਚਾਰਜ ਜਿਹੜੇ ਟੋਟਲ ਵਿਅਕਤੀ ਸੀਗੇ ਜੀ ਤੇ ਜਿਨ੍ਹਾਂ ਪਾਸੋਂ ਅਸੀਂ ਜਿਹੜੇ ਵੈਪਨ ਆ ਕਢਵਾਣਾ ਨਮਾ ਪਿਸਤੌਲ ਆ ਜਾਂ ਐਂਡੀ ਦਾ ਰਿਕਵਰੀ ਆ ਉਹ ਫਾਰਵਰਡ ਲਿੰਕ ਕਰਕੇ ਅਸੀਂ ਲਗਾਤਾਰ ਇਹਨਾਂ ਦੇ ਹੋਰ ਪਿੱਛੇ ਵੀ ਜਿਹੜੇ ਜਾ ਰਹੇ ਆ ਔਰ ਜਿਹੜੀ ਇਹਨਾਂ ਦੀ ਜਿਹੜੀ ਟ੍ਰੇਨ ਨੂੰ ਅਸੀਂ ਬਰਸ਼ਟ ਕਰ ਰਹੇ ਹਾਂ ਜੀ ਇਹ ਆਪਾਂ ਅੱਛੇ ਕਿੱਦਾਂ ਗੱਲਬਾਤ ਕੀਤੀ ਇੱਕ ਸਟੋਰ ਦਾ ਇੱਕ ਸ਼ਾਪਰ ਦਾ ਇਦਾਂ ਅਲੱਗ-ਅਲੱਗ ਇਹਨਾਂ ਦੇ ਦੇਖੋ ਜੀ ਜਿਹੜੇ ਜਿਹਦੇ ਨਾਲ ਜਿਹਦੇ ਵਿਚਾਰ ਮਿਲਦੇ ਪੰਜਾਬੀ ਦੇ ਵਿੱਚ ਉਹਦੀ ਅੰਗਲੀ-ਸੰਗਲੀ ਪੈਂਦੀ ਪੈਂਦੀ ਹੈਗੀ ਆ ਇਹ ਬੰਦੇ ਪਹਿਲਾਂ ਵੀ ਇਹਨਾਂ ਖਿਲਾਫ ਮੁਕਾਦਮੇ ਦਰਜ ਹੈਗੇ ਆ ਤੇ ਪਹਿਲਾਂ ਵੀ ਲਟਕਾਉਂਦੀ ਕਰਦੇ ਆ ਜਿਹੜਾ ਸਾਬੀ ਇਹਨਾਂ ਦਾ ਹੋ ਜਦੋਂ ਹੀ ਨਸ਼ਾ ਕਰ ਲੈਂਦੇ ਸੀ ਤਾਂ ਫਿਰ ਉਹਨੂੰ ਸਭੀ ਨੂੰ ਨਾਲ ਲੈ ਕੇ ਜਿਹੜਾ ਆਪਣਾ ਬਾਗ ਦਾਤ ਕਰਨ ਨੂੰ નીકਲੇ ਜਾਂਦੇ ਸਨ ਜੇ ਨਸ਼ਾ ਦੀ ਜਿਹੜਾ ਪਹਿਲੇ ਨਰਾਂ ਜੇ ਠੀਕ ਹੀ ਆ ਮਕੇਸ਼ ਕੁਮਾਰ ਪਹਿਲੂ ਦੇਤਾ ਉਹ ਵੀ ਪਰਚਾ ਦਰਜ ਕਰਨ ਤੋਂ ਬਾਅਦ ਹੀ ਅਸੀਂ ਅੰਦਰ ਬੰਤਾ ਹੈਗਾ ਜਿਹੜਾ 38 ਦੇ ਵਿੱਚ ਨੋਮੀਨੇਟ ਕੀਤਾ ਹੈ ਸਰ ਜਿਹੜਾ ਇਹਨਾਂ ਨੇ ਵੈਪਨ ਵਗੈਰਾ ਜਿਹੜੇ ਯੂਜ਼ ਵਗੈਰਾ ਕੀਤੇ ਆ ਜਾਂ ਕੁਝ ਵੀ ਆ ਪਹਿਲਾਂ ਵੀ ਕਿਤੇ ਇਹਨਾਂ ਨੇ ਜਿਹੇ ਕੋਈ ਵੈਪਨ ਜਿਹੜਾ ਯੂਜ਼ ਕੀਤਾ ਆ ਜਿਹਦਾ ਕੋਈ ਵਾਅਦਾ ਆਦੇ ਵਿੱਚ ਕਿਤੇ ਚੱਲਿਆ ਹੋਵੇ ਜਾਂ ਕੁਝ ਜਿਹੜੇ ਵੈਪਨ ਚੱਲਿਆ ਨਹੀਂ ਸੀ ਜਿਹੜੇ ਅਸੀਂ ਵੈਪਨ ਬਰਾਮਦ ਕੀਤੇ ਇਹ ਜਿਹੜਾ ਸਾਡਾ ਬਟਾਲੇ ਦਾ ਵਿਅਕਤੀ ਸੀਗਾ ਉਹਦੇ ਬਾਸੂ ਸੀ ਤਿੰਨ ਵਾਰ ਬਰਾਮਦ ਕਰ ਲਏ ਹੈਗੇ ਉਹਦੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਪਰਦਰ ਚੱਲ ਰਹੀ ਹੈ ਤੇ ਇਹ ਵੈਪਨ ਖਰੀਦਦੇ ਕਿੱਥੋਂ ਦੀ ਹੈ ਕੁਝ ਪਤਾ ਲੱਗਾ ਇਹਦੇ ਬਾਰੇ ਵੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਸੀ ਤਹ ਤੱਕ ਜਾ ਕੇ ਕਰ ਰਹੇ ਆਂ ਵੀ ਇਹ ਵੈਪਨ ਕਿੱਥੋਂ ਆਏ ਕਿਹੜੀ ਕੇ ਨਾਏ ਇਹਦੇ ਬਾਰੇ ਵੀ ਅਸੀਂ ਜਿਹੜਾ ਹਜੇ ਇਨਵੈਸਟੀਗੇਸ਼ਨ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੇ ਸਰ ਜਿਹੜਾ ਇਹਦਾ ਪੰਜਾਬੀ ਮੇਨ ਸਾਧਿਕ ਸੀਗਾ ਜਾਂ ਮੈਂ ਦੇਖੋ ਇਹ ਤਿੰਨੇ ਹੀ ਬੰਦੇ ਹੈਗੇ ਸਾਧਿਕ ਵੀ ਆ ਪਰਮਜੀਤ ਵੀ ਬਦਨਾਮਾ ਸਾਰੇ ਬਦਨਾਮ ਜਿਹੜੇ ਸਮਗਲਰ ਔਰ ਬਦਨਾਮ ਜਿਹੜੇ ਬੰਦੇ ਲੁੱਟਾਖੋ ਵਾਲੇ ਬੰਦੇ ਆ ਪਹਿਲਾਂ ਵੀ ਕਈ-ਕਈ ਕੱਚੇ ਦੱਸੇ ਠੀਕ ਓਕੇ